ਕਿ ਵਿਦੇਸ਼ 'ਚ ਜਾ ਕੇ ਬਿਹਤਰ ਭਵਿੱਖ ਲੱਭਣ ਦੀ ਕੋਸ਼ਿਸ਼ ਕਰਦੇ ਨੇ ਨੌਜਵਾਨ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਹਾਲਾਤ ਨੇ ਇਸ ਟਾਈਮ ਕੈਨੇਡਾ ਦੇ ਵਿੱਚ ਜਾਂ ਹੋਰ ਵਿਦੇਸ਼ ਦੀਆਂ ਧਰਤੀਆਂ ਦੇ ਉੱਤੇ?
ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਪਾਪੂਲੇਸ਼ਨ ਜਿਹੜੀ ਆ ਉਹ ਆਪਣੇ ਪੰਜਾਬੀਆਂ ਦੀ ਹੋ ਚੁੱਕੀ ਆ, ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ ਉੱਥੇ ਗਏ ਨੇ। ਕੁਛ ਸ਼ਹਿਰਾਂ ਦੇ ਵਿੱਚ ਹੀ ਸਾਰੇ ਜਿਹੜੇ ਜਾ ਕੇ ਬੈਠ ਗਏ ਆ। ਹੁਣ ਉੱਥੇ ਜੌਬਸ ਆਉਣੀਆਂ ਕੀ ਨੇ? ਜਦੋਂ ਹੁਣ ਉਹਨਾਂ ਕੋਲ ਜੌਬਸ ਹੈ ਨਹੀਂ ਤਾਂ ਉਹਨਾਂ ਨੂੰ ਪੁੱਠੇ ਕੰਮ ਕਰਨੇ ਪੈਂਦੇ ਨੇ। ਵਰਕ ਪਰਮਿਟ ਮਿਲ ਜਾਂਦਾ, ਵਰਕ ਪਰਮਿਟ ਦਾ ਟਾਈਮ ਪੂਰਾ ਹੋ ਜਾਂਦਾ ਵਾ, ਜੌਬਸ ਲੱਭਦੀ ਨਹੀਂ ਜਿੰਨਾ ਪੀਆਰ ਮਿਲਣੀ ਹੈ। ਫਿਰ ਉਹਨੂੰ ਤੰਗ ਹੋ ਕੇ ਜਾਂ ਪੁੱਠੇ ਕੰਮਾਂ 'ਚ ਜਾਂਦੇ ਨੇ ਜਾਂ ਫਿਰ ਰਿਫਿਊਜੀ ਅਸਾਈਲਮ ਲਾਉਂਦੇ ਨੇ, ਜਿਨ੍ਹਾਂ ਕਰਕੇ ਆਪ ਵੀ ਤੰਗ ਹੁੰਦੇ ਨੇ ਤੇ ਪਿੱਛੇ ਪਰਿਵਾਰ ਨੂੰ ਵੀ ਤੰਗ ਕਰਦੇ। ਤਾਂ ਜਿਹੜੇ ਬੇਵਕੂਫ ਉੱਥੇ ਲੋਕਾਂ ਦੀਆਂ ਗੱਲਾਂ 'ਚ ਆ ਕੇ, ਆਪਣੇ ਜਿਹੜੇ ਡਰੱਗ ਮਾਫੀਆ ਉਹਨਾਂ ਦੀ ਗੱਲਾਂ 'ਚ ਆ ਕੇ ਜਿਹੜੇ ਡਰੱਗ ਵੇਚਦੇ ਨੇ, ਇਹ ਨਿਆਣ ਆਪਣੇ ਮਾਂ ਪਿਓ ਦਾ ਨਹੀਂ ਸੋਚਦੇ। ਜਿਹੜੇ ਤੇ ਪੀ ਆਰ ਨੇ, ਜਿਹੜੇ ਨੇ ਜਿਹਨੇ ਵਿਆਹੇ ਨੇ, ਉਹਨਾਂ ਦੇ ਵਿੱਚ ਕਈ ਤਾਂ ਡੋਮੈਸਟਿਕ ਵਾਇਲੈਂਸ 'ਚ ਫਸ ਜਾਂਦੇ ਨੇ, ਜਿਹੜੇ ਜੋ ਆਦਤ ਪਈ ਹੁੰਦੀ ਉਹਨਾਂ ਨੂੰ ਘਰੇ ਲੜਨ ਦੀ। ਇੰਡੀਆ 'ਚ ਕਿਸੇ ਦੇ ਚਪੇੜ ਮਾਰ ਦੋ ਸਪਾਊਸ 'ਤੇ ਕੋਈ ਪਰਚਾ ਦਰਜ ਨਹੀਂ ਹੁੰਦਾ, ਪਰ ਉੱਥੇ ਇੱਦਾਂ ਨਹੀਂ। ਉੱਥੇ ਤੁਸੀਂ ਚਪੇੜ ਮਾਰਤੀ ਆ, ਸਮਝ ਲਓ ਤੁਸੀਂ ਉਹਨੂੰ ਅਸੌਲਟ ਕੀਤਾ ਆ। ਕੋਈ ਤੁਰੇ ਜਾਂਦੇ ਨੂੰ ਲੱਤ ਮਾਰਤੀ ਆ ਜਾਂ ਕੋਈ ਕੁਰਸੀ ਨਾਲ ਕੋਈ ਚੀਜ਼ ਹਿੱਟ ਕਰਤੀ ਆ ਤਾਂ ਐਗਰੇਵੇਟਡ ਅਸੌਲਟ ਆ ਗਿਆ, ਅਸੌਲਟ ਵਿਦ ਵੈਪਨ ਆ ਗਿਆ। ਜਿਹੜੀਆਂ ਸਿਟੀਜ਼ ਦੇ ਆਲੇ ਦੁਆਲੇ ਨਸ਼ਾ ਜ਼ਿਆਦਾ ਫੈਲਿਆ, ਉਹਦੇ ਡਰੱਗਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆ ਸਾਹਮਣੇ ਆ ਰਹੇ ਆ ਕੇਸਿਸ। ਉਹਨਾਂ ਦੇ ਵਿੱਚ ਜਿਹੜੇ ਬੱਚੇ ਹਜੇ ਜਿਹਨਾਂ ਕੋਲ ਟੈਂਪਰੇਰੀ ਸਟੇਟਸ ਆ, ਜਿਹਨਾਂ ਨੂੰ ਪਤਾ ਸਾਡਾ ਕੋਈ ਸਟੇਟਸ ਤੇ ਹੈ ਹੀ ਨਹੀਂ ਆ, ਸਾਨੂੰ ਰੋਟੀ ਦੇ ਲਾਲੇ ਪਏ ਆ, ਉਹ ਉਹ ਡਰੱਗਸ 'ਚ ਇਨਵੋਲਵ ਨੇ।
ਹੂੰ
ਨਸ਼ਾ ਜਿਹੜਾ ਆ ਉਹ ਪੂਰੇ ਕੈਨੇਡਾ ਦੇ ਵਿੱਚ ਹੀ ਬਹੁਤ ਆ। ਇਹਨਾਂ ਦੀ ਸਾਰੀ ਚੇਨ ਬਣੀ ਹੁੰਦੀ ਹੈ ਇੱਕ, ਉੱਪਰ ਗੋਰੇ ਬੈਠੇ ਨੇ, ਵਿੱਚ ਫਿਰ ਕੁਛ ਪੰਜਾਬੀ ਆ ਜਾਣਗੇ, ਕੁਛ ਵਿੱਚ ਹੋਰ ਕਮਿਊਨਿਟੀਜ਼ ਦੇ ਆ ਜਾਣਗੇ, ਬਟ ਸਾਡੇ ਆਪਣੇ ਪੰਜਾਬੀ ਇਨਵੋਲਵ ਹੋਈ ਜਾ ਰਹੇ ਨੇ ਦਿਨ ਬ ਦਿਨ ਇਹਨਾਂ ਚੀਜ਼ਾਂ ਦੇ ਵਿੱਚ। ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਦੇ ਜਿਹੜੇ ਬੱਚੇ ਆ ਉਹ ਜ਼ਿਆਦਾ ਇਨਵੋਲਵ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਡਰੱਗ ਮੈਂ ਲੈ ਕੇ ਤੁਰਿਆ ਫਿਰਦਾ ਬੈਗ 'ਚ ਪਾ ਕੇ, ਇਹਦੀ ਸਜ਼ਾ ਕਿੰਨੀ ਆ, ਜੇ ਫੜਿਆ ਜਾਊਗਾ ਤਾਂ ਮੈਨੂੰ ਮੈਂ ਕਿੰਨੇ ਚਿਰ ਲਈ ਅੰਦਰ ਠੁਕੂੰਗਾ।
ਹੂੰ
ਵੇਖੋ ਜੀ, ਇਹਦੇ ਵਿੱਚ ਜਿਹੜਾ ਡਰੱਗ ਜੇ ਤੁਹਾਡੇ ਕੋਲ ਤਗੜੇ ਲੈਵਲ 'ਤੇ ਫੜੀ ਜਾਵੇ ਡਰੱਗ, ਤਾਂ ਉਮਰ ਕੈਦ ਵੀ ਹੈਗੀ ਆ। ਜੇ ਉਹ ਫੜਿਆ ਜਾਵੇ ਉਹਦੇ 'ਤੇ ਸਿੱਧਾ ਓਪੀਐਮ ਦੇ ਵਿੱਚ ਸੀ ਡੀ ਐਸ ਏ ਪਾਉਂਦੇ, ਕਿਉਂਕਿ ਉਹਦੇ ਵਿੱਚ ਓਪੀਐਮ ਆ, ਤਾਂ ਉਹ ਉਹਦੇ ਵਿੱਚ ਵੀ ਸੀਰੀਅਸ ਕ੍ਰਿਮੀਨੈਲਿਟੀ ਦੇ ਵਿੱਚ ਉਹ ਬੰਦੇ 'ਤੇ ਪਰਚਾ ਦਰਜ ਕਰ ਲੈਂਦੇ ਆ।
ਹੂੰ
ਅਤੇ ਜੇਕਰ ਜ਼ਿਆਦੀਆਂ ਗੋਲੀਆਂ ਫੜੀਆਂ ਜਾਂਦੀਆਂ ਵਾ ਤਾਂ ਉਹ ਉਹਦਾ ਡੈਪੋਟੇਸ਼ਨ ਦਾ ਕਾਰਨ ਵੀ ਬਣ ਸਕਦਾ।
ਕੀ ਲੱਗਦਾ ਹਾਰਟ ਅਟੈਕ ਜਿਹੜੇ ਹੋਣ ਦੇ ਨੇ ਜਿਹੜੇ ਨੌਜਵਾਨਾਂ ਦੀ, ਉਹ ਵੱਡਾ ਕਾਰਨ ਹੈ ਉਸੇ ਨੂੰ?
ਮੇਜਰ ਕਾਰਨ ਇਹ ਆ, ਫੈਂਟਾਨਿਲ ਜਿਹੜੀ ਆ ਉਹ ਮੇਜਰ ਕਾਰਨ ਇਹ ਆ, ਕਿਉਂਕਿ ਉਹ ਦਿਮਾਗ ਦਾ ਇੱਕ ਰਿਸੈਪਟਰ ਬੰਦ ਕਰ ਦਿੰਦੀ ਆ। ਜਿੰਨਾ ਨਸ਼ਾ ਕੀਤਾ ਆ ਉਹਨਾਂ ਦਿਮਾਗ ਦੇ ਸਾਹ ਲੈਣ ਵਾਲੀ ਜਿਹੜੀ ਇੱਕ ਪ੍ਰਣਾਲੀ ਉਹਨੂੰ ਬੰਦ ਕਰ ਦਿੰਦੀ। ਹੁਣ ਫੋਰ ਐਗਜ਼ਾਮਪਲ ਕੋਈ ਦੋ ਹਜ਼ਾਰ ਚਾਰ ਵਾਲਾ ਅੰਦਰ ਆਇਆ ਜਿਹਦੀ ਇੱਕੀ ਕੁ ਸਾਲ ਉਮਰ ਹੋਊਗੀ ਜਾਂ ਕਹਿ ਲਓ ਵੀ ਬਾਈ ਸਾਲ ਉਮਰ ਹੋਊਗੀ, ਉਸ ਤੋਂ ਬਾਅਦ ਉਹ ਬੱਚੇ 'ਤੇ ਸਜ਼ਾ ਹੋ ਜਾਂਦੀ ਉਹਨੂੰ ਅੱਠ ਸਾਲ ਦੀ, ਦਸ ਸਾਲ ਦੀ। ਵੇਖੋ ਵੀ ਉਹਦੇ ਜਿਹੜੇ ਕੀਮਤੀ ਜ਼ਿੰਦਗੀ ਦੇ ਦਸ ਸਾਲ ਜਿਹੜੇ ਉਹਨੇ ਕੱਟਣੇ ਸੀ, ਹੁਣ ਉਹ ਇੱਕ ਬੰਦ ਕਮਰੇ 'ਚ ਕੱਟਣੇ ਆ ਉਹਨੇ। ਅਸੀਂ ਜੇਲ੍ਹ ਦੇ ਵਿੱਚ ਅੰਦਰ ਮਿਲਣ ਜਾਂਦੇ ਉਹਨਾਂ ਨੂੰ, ਉਦੋਂ ਫਿਰ ਹੁੰਦਾ ਵੀ ਯਾਰ ਤੈਨੂੰ ਕੀ ਅੱਗ ਲੱਗੀ ਸੀ ਇਹ ਕਰਨ ਦੀ, ਤੂੰ ਸ਼ਰਮ ਕਰ ਕੁਛ, ਤੇਰੇ ਘਰ ਦੇ ਪਿੱਛੇ ਰੋਂਦੇ ਆ, ਤੂੰ ਕਿਹੜੇ ਕੰਮਾਂ 'ਚ ਪਿਆ। ਉਦੋਂ ਫਿਰ ਮਨ ਦੁਖਦਾ ਵੀ ਆ, ਫਿਰ ਗਾਲਾਂ ਕੱਢਣ ਨੂੰ ਵੀ ਜੀਅ ਕਰਦਾ। ਉਦੋਂ ਬੜਾ ਵਧੀਆ ਲੱਗਦਾ ਜਦੋਂ ਪੈਸੇ ਆਉਂਦੇ ਆ ਇਹਨਾਂ ਨੂੰ ਜਿਹੜੇ ਕਮਾਉਂਦੇ ਆ, ਕਿਉਂਕਿ ਜਦੋਂ ਅਸੀਂ ਵੇਖਦੇ ਇਹਨਾਂ ਕੋਲ ਕੈਸ਼ ਵੀ ਫੜਿਆ ਜਾਂਦਾ, ਤੀਹ ਤੀਹ ਹਜ਼ਾਰ, ਪੰਜਾਹ ਪੰਜਾਹ, ਲੱਖ ਲੱਖ ਡਾਲਰ ਵੀ ਫੜਿਆ ਜਾਂਦਾ ਨਾਲ ਇਹਨਾਂ ਕੋਲ। ਬਟ ਜਦੋਂ ਇਹ ਫੜੇ ਜਾਂਦੇ ਆ ਨਾ, ਉਸ ਤੋਂ ਬਾਅਦ ਇਹਨਾਂ ਦੀ ਕਿਸੇ ਨਾਲ ਗੱਲ ਨਹੀਂ ਹੁੰਦੀ। ਉਸ ਤੋਂ ਬਾਅਦ ਜਿਹੜੇ ਹਾਲਾਤ ਅਸੀਂ ਵੇਖਦੇ ਆ ਨਾ, ਉਹ ਬੜੇ ਤਰਸ ਵਾਲੇ ਆ।
ਪੰਜਾਬ ਦਾ ਨੌਜਵਾਨ ਬੇਸ਼ੱਕ ਬਿਹਤਰ ਅਤੇ ਆਪਣਾ ਵਧੀਆ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦਾ ਰੁਖ ਕਰਦਾ ਹੈ, ਲੇਕਿਨ ਵਿਦੇਸ਼ ਜਾਣ ਤੋਂ ਬਾਅਦ ਬਹੁਤ ਸਾਰੀਆਂ ਲਾਮਤਾਂ ਦੇ ਵਿੱਚ ਫਸਦਾ ਹੋਇਆ ਨਜ਼ਰ ਆਉਂਦਾ ਹੈ। ਲੇਕਿਨ ਉਸ ਲਾਮਤਾਂ 'ਚ ਫਸਣ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਉਸਦੇ ਮਾਪੇ ਨੇ, ਉਹਨਾਂ 'ਤੇ ਬਹੁਤ ਸਾਰੀਆਂ ਹੱਡ ਬੀਤਦੀਆਂ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਵਾਪਸ ਆਉਣ ਲਈ ਵੀ ਅਪੀਲ ਅਤੇ ਦਲੀਲ ਕਰਦੇ ਹੋਏ ਨਜ਼ਰ ਆਉਂਦੇ ਨੇ। ਕਈ ਇਸ ਤਰ੍ਹਾਂ ਦੇ ਸਟੂਡੈਂਟਸ ਵੀ ਨੇ ਜਾਂ ਇਸ ਤਰ੍ਹਾਂ ਦੇ ਨੌਜਵਾਨ ਵੀ ਨੇ ਜੋ ਉੱਥੇ ਜਾ ਕੇ ਗਲਤ ਸੁਸਾਇਟੀ 'ਚ ਬੈਠਦੇ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਜਿਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਐਡਵੋਕੇਟ ਐਸ ਪੀ ਰੰਧਾਵਾ ਜੀ। ਰੰਧਾਵਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕਹਿੰਦੇ ਨੇ ਕਿ ਵਿਦੇਸ਼ 'ਚ ਜਾ ਕੇ ਬਿਹਤਰ ਭਵਿੱਖ ਲੱਭਣ ਦੀ ਕੋਸ਼ਿਸ਼ ਕਰਦੇ ਨੇ ਨੌਜਵਾਨ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਹਾਲਾਤ ਨੇ ਇਸ ਟਾਈਮ ਕੈਨੇਡਾ ਦੇ ਵਿੱਚ ਜਾਂ ਹੋਰ ਵਿਦੇਸ਼ ਦੀਆਂ ਧਰਤੀਆਂ ਦੇ ਉੱਤੇ?
ਵੇਖੋ ਜੀ, ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਪਾਪੂਲੇਸ਼ਨ ਜਿਹੜੀ ਆ ਉਹ ਆਪਣੇ ਪੰਜਾਬੀਆਂ ਦੀ ਹੋ ਚੁੱਕੀ ਆ, ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਆ ਉੱਥੇ ਗਏ ਨੇ। ਉਹਨਾਂ ਦਾ ਰੀਜ਼ਨ ਇਹ ਆ ਕਿ ਕੁਛ ਸ਼ਹਿਰਾਂ ਦੇ ਵਿੱਚ ਹੀ ਸਾਰੇ ਜਿਹੜੇ ਜਾ ਕੇ ਬੈਠ ਗਏ ਆ। ਹੁਣ ਉੱਥੇ ਜੌਬਸ ਆਉਣੀਆਂ ਕੀ ਨੇ? ਜਦੋਂ ਹੁਣ ਉਹਨਾਂ ਕੋਲ ਜੌਬਸ ਹੈ ਨਹੀਂ ਤਾਂ ਉਹਨਾਂ ਨੂੰ ਪੁੱਠੇ ਕੰਮ ਕਰਨੇ ਪੈਂਦੇ ਨੇ। ਵਰਕ ਪਰਮਿਟ ਮਿਲ ਜਾਂਦਾ, ਵਰਕ ਪਰਮਿਟ ਦਾ ਟਾਈਮ ਪੂਰਾ ਹੋ ਜਾਂਦਾ ਵਾ, ਜੌਬਸ ਲੱਭਦੀ ਨਹੀਂ ਜਿੰਨਾ ਪੀਆਰ ਮਿਲਣੀ ਆ। ਫਿਰ ਉਹਨੂੰ ਤੰਗ ਹੋ ਕੇ ਜਾਂ ਪੁੱਠੇ ਕੰਮਾਂ 'ਚ ਜਾਂਦੇ ਨੇ ਜਾਂ ਫਿਰ ਰਿਫਿਊਜੀ ਅਸਾਈਲਮ ਲਾਉਂਦੇ ਨੇ, ਜਿਨ੍ਹਾਂ ਕਰਕੇ ਆਪ ਵੀ ਤੰਗ ਹੁੰਦੇ ਨੇ ਤੇ ਪਿੱਛੇ ਪਰਿਵਾਰ ਨੂੰ ਵੀ ਤੰਗ ਕਰਦੇ ਨੇ।
ਲੇਕਿਨ ਜਦੋਂ ਤੁਹਾਨੂੰ ਕਾਲ ਆਉਂਦੀ ਆ, ਫਿਰ ਕੀ ਮਾਂ-ਬਾਪ ਕਹਿੰਦੇ ਨੇ? ਕਿਉਂਕਿ ਲਗਾਤਾਰ ਹੀ ਤੁਸੀਂ ਬਹੁਤ ਸਾਰੇ ਕੇਸਿਸ ਦੇਖਦੇ ਨੇ ਦੇਖਦੇ ਰਹੇ ਹੋ, ਕੀ ਫਿਰ ਮਾਂ-ਬਾਪ ਦਾ ਕੀ ਅ, ਮਤਲਬ ਕਿ ਉਹਨਾਂ ਦਾ ਨਜ਼ਰੀਆ ਕੀ ਹੁੰਦਾ ਹੈ?
ਵੇਖੋ ਜੀ, ਪਹਿਲੇ ਨੰਬਰ ਤੇ ਤੇ ਜਿਹੜੇ ਉੱਥੇ ਆਪਣੇ ਵਰਕ ਪਰਮਿਟ ਤੇ ਜਿਹੜੇ ਅਪਲਾਈਡ ਨੇ ਜਾਂ ਜਿਹੜੇ ਗਲਤ ਕੰਮਾਂ ਦੇ ਵਿੱਚ ਪੈ ਗਏ ਨੇ ਜਾਂ ਡਰੱਗਸ ਦੇ ਚਾਰਜਿਸ 'ਚ ਅੰਦਰ ਨੇ, ਉਹਨਾਂ ਦਾ ਉਹਨਾਂ ਦੇ ਮਾਂ ਪਿਓ ਤੇ ਪਹਿਲਾਂ ਤੇ ਸਾਡੇ ਨਾਲ ਗੱਲ ਕਰਨ ਲਈ ਹੀ ਤੜਫਦੇ ਰਹਿੰਦੇ ਨੇ ਦੋ ਦੋ ਤਿੰਨ ਤਿੰਨ ਵੀਕ ਜਾਂ ਮਹੀਨਾ ਮਹੀਨਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਾਲ ਕਿੱਥੇ ਕਰਨੀ ਹੈ ਤੇ ਸਾਡੀ ਕਿੱਦਾਂ ਗੱਲ ਹੁੰਦੀ। ਫਿਰ ਨੈਕਸਟ ਸਟੈਪ ਹੁੰਦਾ ਸਾਡੀ ਇੱਕ ਵਾਰੀ ਸਾਡੇ ਮੁੰਡੇ ਨਾਲ ਗੱਲ ਕਰਾ ਦਿਓ।
ਹੂੰ
ਤਾਂ ਜਿਹੜੇ ਬੇਵਕੂਫ ਉੱਥੇ ਲੋਕਾਂ ਦੀਆਂ ਗੱਲਾਂ 'ਚ ਆ ਕੇ, ਆਪਣੇ ਜਿਹੜੇ ਡਰੱਗ ਮਾਫੀਆ ਉਹਨਾਂ ਦੀ ਗੱਲਾਂ 'ਚ ਆ ਕੇ ਜਿਹੜੇ ਡਰੱਗ ਵੇਚਦੇ ਨੇ, ਇਹ ਨਿਆਣ ਆਪਣੇ ਮਾਂ ਪਿਓ ਦਾ ਨਹੀਂ ਸੋਚਦੇ।
ਹੂੰ
ਇੰਨੇ ਕੁ ਜ਼ਿਆਦਾ ਇਹਨਾਂ ਦੇ ਮਾਂ ਪਿਓ ਬਾਅਦ 'ਚ ਦੁਖੀ ਹੁੰਦੇ ਨੇ, ਰੋਂਦੇ ਨੇ। ਅਸੀਂ ਅਸੀਂ ਵੀ ਉਹਨਾਂ ਨੂੰ ਕੁਛ ਹੱਦ ਤੱਕ ਉਹਨਾਂ ਨੂੰ ਰੋਕ ਸਕਦੇ ਹਾਂ, ਬਟ ਅਸੀਂ ਉਹਨਾਂ ਨੂੰ ਕਿੰਨਿਆਂ ਕੁ ਵਾਰੀ ਉਹਨਾਂ ਨੂੰ ਸਮਝਾ ਸਕਦੇ ਹਾਂ?
ਹੂੰ ਹੂੰ
ਮਤਲਬ ਕਿ ਇਹ ਇੰਨਾ ਕੁ ਦੁਖੀ ਉਹਨਾਂ ਦੇ ਮਾਂ ਪਿਓ ਹੋ ਜਾਂਦੇ ਨੇ ਕਿ ਕਈ ਵਾਰੀ ਸਾਡਾ ਮਨ ਇੰਨਾ ਸੜਦਾ ਹੈ ਕਿ ਅਸੀਂ ਕਿ ਇਹਨਾਂ ਨੂੰ ਇਹ ਕੀ ਕਿਹੜੇ ਰੰਮ ਦੇ ਪੈ ਗਏ ਆ ਇਹ।
ਹੂੰ
ਤਾਂ ਬਹੁਤ ਜ਼ਿਆਦਾ ਜਿਹੜੀ ਆ ਘਰ ਦੇ ਘਰਦਿਆਂ ਲਈ ਤਾਂ ਕਹਿ ਲਓ ਵੀ ਸ਼ਰਾਬ ਹੋ ਜਾਂਦਾ ਜਦੋਂ ਕੋਈ ਬੱਚਾ ਜਿਹੜਾ ਉਹਨਾਂ ਦਾ ਜੇਕਰ ਕੋਈ ਅੰਦਰ ਜੇਲ੍ਹ 'ਚ ਫਸ ਜੇ। ਇੰਡੀਆ ਦੇ ਵਿੱਚ ਹੋ ਜੇ ਗੱਲ ਵੱਖਰੀ ਆ, ਮੁਲਾਕਾਤ ਕਰ ਲੈਂਦੇ ਨੇ, ਮਿਲ ਲੈਂਦੇ ਨੇ।
ਹੂੰ
ਉੱਥੇ ਬੈਠੇ ਉਹਨਾਂ ਨੂੰ ਇਹ ਆ ਵੀ ਕੋਈ ਉਹਨਾਂ ਨੂੰ ਪਤਾ ਨਹੀਂ ਰੋਟੀ ਖਾਧੀ ਕਿ ਨਹੀਂ, ਪਤਾ ਨਹੀਂ ਕਿਸੇ ਨੂੰ ਮਿਲੇ ਆ ਕਿ ਨਹੀਂ, ਕੀ ਉਹਨਾਂ ਦਾ ਕੇਸ ਤੁਰਿਆ ਅੱਗੇ ਕਿ ਨਹੀਂ, ਕੀ ਹੁਣ ਸਾਰੀ ਉਮਰ ਸਾਡਾ ਮੁੰਡਾ ਅੰਦਰ ਹੀ ਸੜ ਜੂਗਾ।
ਹੂੰ ਹੂੰ
ਤਾਂ ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀ ਉਹਨਾਂ ਨੂੰ ਆਉਂਦੀ ਹੈ।
ਲੇਕਿਨ ਰੰਧਾਵਾ ਸਾਹਿਬ, ਜ਼ਿਆਦਾਤਰ ਕੇਸਿਸ ਕਿਸ ਚੀਜ਼ ਦੇ ਸਾਹਮਣੇ ਆਉਂਦੇ ਨੇ? ਕਿਉਂਕਿ ਆਪਾਂ ਬ- ਬ- ਬਿਹਤਰ ਭਵਿੱਖ ਦੀ ਗੱਲ ਕਰਦੇ, ਨੌਜਵਾਨ ਜਦੋਂ ਵੀ ਬ- ਬੱਚਾ ਦਸਵੀਂ ਪਾਸ ਕਰਦਾ ਤੇ ਉਹਦਾ ਗੋਲ ਹੁੰਦਾ ਮੈਂ ਕੈਨੇਡਾ ਚਲੇ ਜਾਂ, ਅਮਰੀਕਾ ਚਲੇ ਜਾਂ, ਆਸਟ੍ਰੇਲੀਆ ਚਲੇ ਜਾਂ, ਇੰਗਲੈਂਡ ਚਲੇ ਜਾਂ। ਸਭ ਤੋਂ ਵੱਡੀ ਸਾਡੇ 'ਚ ਲਾਮਤ ਇਹੀ ਹੈ ਕਿ ਅਸੀਂ ਚਾਹੁੰਦੇ ਕਿ ਆਪਾਂ ਉੱਥੇ ਚਲੇ ਜਾਈਏ। ਉੱਥੇ ਤੁਹਾਨੂੰ ਬਹੁਤਾਤ ਜਿਹੜੇ ਨੌਜਵਾਨ ਨੇ, ਕਿਹੜੇ ਕੇਸਿਸ ਤੁਹਾਨੂੰ ਨਜ਼ਰ ਆਉਂਦੇ ਨੇ ਕਿ ਇਹ ਕੇਸ ਦੇ ਵਿੱਚ ਸਪੈਸੀਫਿਕ ਜਿਹੜਾ ਕੇਸ ਹੈਗਾ, ਇਹਦੇ ਵਿੱਚ ਜਿਹੜਾ ਫਸਦੇ ਹੋਏ ਨਜ਼ਰ ਆਉਂਦੇ ਨੇ ਜਿਹੜੇ?
ਵੇਖੋ ਜੀ, ਇਹ ਡਿਪੈਂਡ ਕਰਦਾ ਸਟੇਟਸ ਦੇ ਹਿਸਾਬ ਨਾਲ। ਹੁਣ ਜਿਹੜੇ ਤੇ ਪੀ ਆਰ ਨੇ, ਜਿਹੜੇ ਨੇ ਜਿਹਨੇ ਵਿਆਹੇ ਨੇ, ਉਹਨਾਂ ਦੇ ਵਿੱਚ ਕਈ ਤਾਂ ਡੋਮੈਸਟਿਕ ਵਾਇਲੈਂਸ 'ਚ ਫਸ ਜਾਂਦੇ ਨੇ, ਜਿਹੜੇ ਜੋ ਆਦਤ ਪਈ ਹੁੰਦੀ ਉਹਨਾਂ ਨੂੰ ਘਰੇ ਲੜਨ ਦੀ, ਕਿ ਇੱਥੋਂ ਕਿਸੇ ਨੂੰ ਕੁੱਟ ਲਿਆ, ਮਾਰ ਲਿਆ, ਚਪੇੜ ਮਾਰਤੀ ਆਪਣੇ ਸਪਾਊਸ ਦੇ, ਤੇ ਕੁਛ ਨਹੀਂ ਹੋਣ ਲੱਗਾ।
ਹੂੰ
ਇੰਡੀਆ 'ਚ ਕਿਸੇ ਦੇ ਚਪੇੜ ਮਾਰ ਦੋ ਸਪਾਊਸ ਦੇ, ਕੋਈ ਪਰਚਾ ਦਰਜ ਨਹੀਂ ਹੁੰਦਾ, ਪਰ ਉੱਥੇ ਇੱਦਾਂ ਨਹੀਂ।
ਹੂੰ
ਉੱਥੇ ਤੁਸੀਂ ਚਪੇੜ ਮਾਰਤੀ ਆ, ਸਮਝ ਲਓ ਤੁਸੀਂ ਉਹਨੂੰ ਅਸੌਲਟ ਕੀਤਾ ਆ।
ਹੂੰ
ਜੇਕਰ ਤੁਸੀਂ ਉਹਦੇ ਕੋਈ ਤੁਰੇ ਜਾਂਦੇ ਨੂੰ ਲੱਤ ਮਾਰਤੀ ਆ ਜਾਂ ਕੋਈ ਕੁਰਸੀ ਨਾਲ ਕੋਈ ਚੀਜ਼ ਹਿੱਟ ਕਰਤੀ ਆ, ਤਾਂ ਐਗਰੇਵੇਟਡ ਅਸੌਲਟ ਆ ਗਿਆ, ਅਸੌਲਟ ਵਿਦ ਵੈਪਨ ਆ ਗਿਆ। ਇਹ ਚੀਜ਼ਾਂ ਨੇ, ਇਹ ਇੱਕ ਵੱਖਰੇ ਤਬਕੇ ਦੀਆਂ ਨੇ ਜਾਂ ਵੱਖਰੀਆਂ ਸਿਟੀਜ਼ ਦੀਆਂ ਨੇ। ਕਈ ਸਿਟੀਜ਼ ਜਿਨ੍ਹਾਂ ਦੇ ਵਿੱਚ ਅਜੇ ਬੱਚੇ, ਜਿਨ੍ਹਾਂ 'ਚ ਜਿਹੜੀਆਂ ਸਿਟੀਜ਼ ਦੇ ਆਲੇ ਦੁਆਲੇ ਨਸ਼ਾ ਜ਼ਿਆਦਾ ਫੈਲਿਆ, ਉਹਦੇ ਡਰੱਗਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆ ਸਾਹਮਣੇ ਆ ਰਹੇ ਆ ਕੇਸਿਸ। ਉਹਨਾਂ ਦੇ ਵਿੱਚ ਜਿਹੜੇ ਬੱਚੇ ਹਜੇ ਜਿਨ੍ਹਾਂ ਕੋਲ ਟੈਂਪਰੇਰੀ ਸਟੇਟਸ ਆ, ਜਿਨ੍ਹਾਂ ਨੂੰ ਪਤਾ ਸਾਡਾ ਕੋਈ ਸਟੇਟਸ ਤੇ ਹੈ ਹੀ ਨਹੀਂ ਆ, ਸਾਨੂੰ ਰੋਟੀ ਦੇ ਲਾਲੇ ਪਏ ਆ, ਉਹ ਉਹ ਡਰੱਗਸ 'ਚ ਇਨਵੋਲਵ ਨੇ।
ਹੂੰ ਕੋਈ ਹੈ ਸਪੈਸੀਫਿਕ ਹੈਗੀਆਂ ਨੇ ਸਟੇਟਸ ਜਿੱਥੇ ਲੱਗਦਾ ਤੁਹਾਨੂੰ ਨਸ਼ਾ ਬਹੁਤ ਹੈਗਾ ਉਸ ਜਗ੍ਹਾ ਤੇ?
ਨਹੀਂ ਜੀ, ਇੱਦਾਂ ਨਸ਼ਾ ਜਿਹੜਾ ਉਹ ਪੂਰੇ ਕੈਨੇਡਾ ਦੇ ਵਿੱਚ ਹੀ ਬਹੁਤ ਆ ਜੇ ਤੁਸੀਂ ਵੇਖਿਆ ਜਾਵੇ ਤੇ। ਜੇ ਵੇਖਿਆ ਜਾਵੇ ਤੇ ਕੈਨੇਡਾ ਦੇ ਵਿੱਚ ਨਸ਼ੇ ਨੂੰ ਰੋਕਣ ਲਈ ਵੀ ਬਹੁਤ ਜ਼ਿਆਦਾ ਜਿਹੜੀ ਆ ਉਹਨਾਂ ਦੀਆਂ ਟੀਮਸ ਕੰਮ ਕਰਦੀਆਂ ਨੇ।
ਹੂੰ
ਤਾਂ ਮੈਂ ਇੱਕ ਗੱਲ ਵੇਖਦਾ ਵਾਂ ਕਿ ਇਹਦੇ 'ਚ ਬਹੁਤਾ ਚਿਰ ਬੰਦਾ ਬਚ ਨਹੀਂ ਸਕਦਾ, ਦੋ ਚਾਰ ਛੇ ਮਹੀਨੇ ਭੱਜ ਤੁਰ ਕੇ ਨਸ਼ਾ ਕਰ ਲੈਂਦੇ ਨੇ। ਜਿਹੜੇ ਥੋੜ੍ਹੇ ਤੇਜ਼ ਹੁੰਦੇ ਨੇ, ਉਹ ਗਾਂਹ ਕਿਸੇ ਨੂੰ ਅਪੁਆਇੰਟ ਕਰ ਲੈਂਦੇ ਨੇ, ਉਹ ਫਿਰ ਉਹਨਾਂ ਥਰੂ ਵਿੱਚ ਆਉਂਦੇ ਨੇ, ਉਹ ਕਾਬੂ ਆ ਜਾਂਦੇ ਨੇ।
ਹੂੰ ਕੀ ਲੱਗਦਾ ਕਿ ਪੰਜਾਬੀ ਹੀ ਉੱਥੇ ਜਿਹੜਾ ਹੈ ਪੰਜਾਬੀ ਦਾ ਘਾਣ ਕਰਦਾ ਹੋਇਆ ਨਜ਼ਰ ਆ ਰਿਹਾ ਕਿ ਹੋਰ ਜਿਹੜੇ ਗੋਰੇ ਨੇ ਉਹ ਅੱਗੇ ਪੰਜਾਬੀਆਂ ਨੂੰ ਲਾਉਂਦੇ ਨੇ?
ਨਹੀਂ, ਮਿਕਸ ਨੇ। ਮੈਂ ਬਹੁਤੇ ਕੇਸਾਂ ਦੇ ਵਿੱਚ ਇਹੀ ਵੇਖਿਆ ਵਾ ਕਿ ਇੱਕ ਇਹਨਾਂ ਦੀ ਸਾਰੀ ਚੇਨ ਬਣੀ ਹੁੰਦੀ ਹੈ, ਇੱਕ ਉੱਪਰ ਗੋਰੇ ਬੈਠੇ ਨੇ, ਵਿੱਚ ਫਿਰ ਕੁਛ ਪੰਜਾਬੀ ਆ ਜਾਣਗੇ, ਕੁਛ ਵਿੱਚ ਹੋਰ ਕਮਿਊਨਿਟੀਜ਼ ਦੇ ਆ ਜਾਣਗੇ, ਬਟ ਸਾਡੇ ਆਪਣੇ ਪੰਜਾਬੀ ਇਨਵੋਲਵ ਹੋਈ ਜਾ ਰਹੇ ਨੇ ਦਿਨ ਬ ਦਿਨ ਇਹਨਾਂ ਚੀਜ਼ਾਂ ਦੇ ਵਿੱਚ, ਜਿਹੜੇ ਕਿ ਕਹਿ ਲਓ ਵੀ ਜਿੱਦਾਂ ਪਹਿਲਾਂ ਇੰਡੀਆ ਦੇ ਵਿੱਚ ਸੀਗਾ, ਕਿਉਂਕਿ ਅਨਇੰਪਲੋਇਮੈਂਟ ਸੀਗੀ ਇੰਡੀਆ ਦੇ ਵਿੱਚ ਤੇ ਇਹਨਾਂ ਕੋਲ ਕੋਈ ਕੰਮ ਨਹੀਂ ਸੀਗਾ, ਜਾਂ ਵੇਚਦੇ ਸੀ ਜਾਂ ਖਾਂਦੇ ਸੀ।
ਹੂੰ ਹੂੰ
ਹੁਣ ਸੇਮ ਉਹੀ ਕੰਮ ਉੱਥੇ ਆ। ਹੁਣ ਅਨਇੰਪਲੋਇਮੈਂਟ ਰੇਟ ਵੱਧ ਰਿਹਾ ਵਾ ਕੈ- ਕੈਨੇਡਾ ਦੇ ਵਿੱਚ, ਬੱਚਿਆਂ ਕੋਲ ਕੋਈ ਜੌਬਸ ਹੈ ਨਹੀਂ ਆ, ਫਿਰ ਮਜਬੂਰਨ ਉਹ ਇਹਨਾਂ ਚੀਜ਼ਾਂ 'ਚ ਫਸੇ ਆ।
ਲੇਕਿਨ ਰੰਧਾਵਾ ਜੀ, ਇੱਕ ਹੋਰ ਵੀ ਕੁੜੱਤਣ ਹੈਗੀ ਆ ਜਾਂ ਕੌੜੀ ਗੱਲ ਹੀ ਆ ਕਿ ਬਹੁਤ ਸਾਰੇ ਵਿਦੇਸ਼ ਤੋਂ ਮਾਂ-ਬਾਪ ਨੂੰ ਫੋਨ ਵੀ ਆਉਂਦੇ ਨੇ, ਚਾਹੇ ਉਹ ਦੋ ਨੰਬਰ ਦਾ ਫੋਨ ਹੋਵੇ ਤਾਂ ਚਾਹੇ ਜੋ ਮਰਜ਼ੀ, ਉਹ ਐਡਵੋਕੇਟ ਬਣ ਕੇ ਬੱਚਿਆਂ ਦੀ ਮੋਟੀ ਫੀਸ ਠੱਗ ਲੈਂਦੇ ਨੇ। ਉਸ ਤੋਂ ਬਾਅਦ ਉਹ ਬੱਚਿਆਂ ਦਾ ਕੁਝ ਪਤਾ ਨਹੀਂ ਲੱਗ ਪਾਉਂਦਾ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਇੱਥੇ ਆਏ ਹੋ, ਤੁਸੀਂ ਗੱਲਬਾਤ ਕਰ ਰਹੇ ਹੋ, ਤੁਸੀਂ ਦੱਸ ਰਹੇ ਹੋ, ਕੱਲ੍ਹ ਨੂੰ ਇਹ ਤਾਂ ਨਹੀਂ ਹੈ ਕਿ ਤੁਸੀਂ ਵੀ ਫੋਨ ਕਰਕੇ ਕਹੋ ਕਿ ਤੁਹਾਡਾ ਫਲਾਣਾ ਦਾ ਬੱਚਾ ਸਾਡੇ ਕੋਲ ਹੈ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ? ਤੁਹਾਡੇ ਵੱਲੋਂ ਤਾਂ ਨਹੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ?
ਨਹੀਂ ਜੀ, ਸਾਡੇ ਵੱਲੋਂ ਤਾਂ ਇਹੋ ਜਿਹੀਆਂ ਕਿਉਂ ਕੀਤੀਆਂ ਜਾਣਗੀਆਂ, ਕਿਉਂਕਿ ਜਿਹੜਾ ਇੱਕ ਲਾਇਰ ਪ੍ਰੋਫੈਸ਼ਨ ਆ, ਬੜਾ ਰਿਸਪੈਕਟਫੁਲ ਪ੍ਰੋਫੈਸ਼ਨ ਆ, ਇੱਕ ਪ੍ਰੋਪਰਲੀ ਰੈਗੂਲੇਟਡ ਪ੍ਰੋਫੈਸ਼ਨ ਆ।
ਹੂੰ
ਬਟ ਜਿਹੜੇ ਲਾਇਰ ਹੈਗੇ ਹੀ ਨਹੀਂ ਆ ਉੱਥੇ, ਜਾਂ ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਉੱਥੇ ਕੰਮ ਨਹੀਂ ਕਰਨਾ ਲਾਇਰ ਦਾ, ਉਹਨਾਂ ਦੇ ਚਲੋ ਕੋਈ ਪਰਚਾ ਵੀ ਹੋ ਜਾਏ ਜਾਂ ਕੁਛ ਵੀ ਹੋ ਜਾਏ, ਉਹਨਾਂ ਨੂੰ ਕੋਈ ਪਰਵਾ- ਪਰਵਾਹ ਨਹੀਂ ਹੈ, ਜਿਨ੍ਹਾਂ ਨੂੰ ਪਤਾ ਵੀ ਸਾਡਾ ਕੋਈ ਸਟੇਟਸ ਹੀ ਨਹੀਂ ਹੈਗਾ, ਤਾਂ ਉਹ ਇਹੋ ਜਿਹੀਆਂ ਕਾਲਸ ਜਿਹੜੀਆਂ ਕਰਦੇ।
ਹੂੰ
ਪਰ ਮਾਂ ਪਿਓ ਨੂੰ ਡਬਲ ਚੈੱਕ ਕਰਨਾ ਚਾਹੀਦਾ, ਕ੍ਰਾਸ ਚੈੱਕ ਕਰਨਾ ਚਾਹੀਦਾ ਵੀ ਇਹ ਕਾਲ ਕਿੱਥੋਂ ਆਈ ਆ, ਜਾਂ ਆਪਣੇ ਨੀਅਰ ਡੀਅਰ ਜਾਂ ਜਿਹੜੇ ਵੀ ਉਹਨਾਂ ਦੇ ਲਾਗੇ ਚਾਗੇ ਰਹਿੰਦੇ ਨੇ, ਉਹਨਾਂ ਨਾਲ ਇੱਕ ਵਾਰੀ ਗੱਲਬਾਤ ਕਰਨ।
ਕਿਉਂਕਿ ਪੰਜਾਬੀ ਬੜੇ ਭੋਲੇ ਭਾਲੇ ਨੇ, ਉਹ ਜਦੋਂ ਕੋਈ ਕਾਲ ਆਉਂਦੀ ਨਾ ਆਪਣੇ ਬੱਚਿਆਂ ਦੇ ਪੈ ਜਾਂਦੀ ਤੇ ਆਪਣਾ ਸਾਰਾ ਕੁਝ ਵੇਚ ਕੇ ਉਸ ਬੰਦੇ ਨੂੰ ਪਹੁੰਚਾਉਣ ਤੱਕ ਪੈਸੇ ਜਾਂਦੇ। ਬੜੀਆਂ ਫਰਾਡ ਕਾਲਸ ਹੁੰਦੀਆਂ, ਮੈਂ ਤਾਂ ਪੁੱਛ ਰਿਹਾ ਤੁਹਾਨੂੰ।
ਵੇਖੋ ਜੀ, ਇਹ ਇੰਡੀਆ ਦੇ ਵਿੱਚ ਕੈਨੇਡਾ ਦੇ ਕੰਪੈਰੀਟਿਵ ਘੱਟ ਫਰਾਡ ਕਾਲਸ ਹੁੰਦੀਆਂ। ਜੇ ਤੁਸੀਂ ਕੈਨੇਡਾ ਦੇ ਵਿੱਚ ਵੇਖੋ, ਇਟਸੈਲਫ ਕੈਨੇਡਾ ਦੇ ਵਿੱਚ ਹੀ ਤੁਹਾਨੂੰ ਦਿਨ ਦੇ ਵਿੱਚ ਇੱਕ ਤੋਂ ਦੋ ਫਰਾਡ ਕਾਲ ਆਏਗੀ ਆਏਗੀ, ਚਾਹੇ ਤੁਹਾਨੂੰ ਬੈਲ ਵਾਲਿਆਂ ਦੀ ਆ ਜਾਏ, ਚਾਹੇ ਰੋਜਰਸ ਵਾਲਿਆਂ ਦੀ ਆ ਜਾਏ, ਚਾਹੇ ਤੁਹਾਡੇ ਕੋਲ ਕੋਈ ਡਾਟਾ ਮੰਗਣ ਵਾਲਿਆਂ ਦੀ ਆ ਜਾਏ, ਤਾਂ ਇਹ ਹਰ ਪਾਸੇ ਬਹੁਤ ਕਾਲਸ ਹੁੰਦੀਆਂ ਨੇ। ਮੈਂ ਤਾਂ ਇਹੀ ਕਹਾਂਗਾ ਵੀ ਜਿਹੜੇ ਵੀ ਇਹ ਵੀਡੀਓ ਵੇਖ ਰਹੇ ਆ, ਇਹ ਇੱਕ ਵਾਰੀ ਹਮੇਸ਼ਾ ਕਨਫਰਮ ਕਰੋ।
ਹੂੰ
ਜ਼ਰੂਰੀ ਨਹੀਂ ਤੁਹਾਨੂੰ ਲਾਇਰਸ ਦੀ ਹੋਣ, ਤੁਹਾਨੂੰ ਹਸਪੀਟਲ ਤੋਂ ਵੀ ਆ ਜਾਣਗੀਆਂ ਵੀ ਉਹ ਇੱਕਦਮ ਐਡਮਿਟ ਹੋ ਗਿਆ, ਉਹਦੇ ਸੱਟ ਲੱਗ ਗਈ ਹੈ, ਜੇ ਤੁਸੀਂ ਚਾਹੁੰਦੇ ਪੈਸੇ ਉਹਨੂੰ ਬਚਾਉਣਾ ਤਾਂ ਉਹਨੂੰ ਪੈਸੇ ਪਾਓ।
ਹੂੰ
ਹੋਰ ਉਸ ਤੋਂ ਇਲਾਵਾ ਬੈਲ ਕਿ ਅਸੀਂ ਤੁਹਾਨੂੰ ਇੰਨੇ ਦਾ ਫੋਨ ਦੇ ਦਾਂਗੇ, ਸਾਨੂੰ ਆਪਣਾ, ਅਤੇ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਿਰਫ ਉਹਨਾਂ ਨੂੰ ਪੈਸੇ ਪਾਓ। ਕਈ ਵਾਰੀ ਤੁਹਾਡੇ ਕੋਲ ਤੁਹਾਡੀ ਇਨਫੋਰਮੇਸ਼ਨ ਮੰਗਦੇ ਆ, ਜਿਹੜੀ ਇਨਫੋਰਮੇਸ਼ਨ ਵੀ ਅੱਗੇ ਜਾ ਕੇ ਤੁਹਾਡੇ ਅਗੇਂਸਟ ਯੂਜ਼ ਹੋ ਸਕਦੀ ਆ।
ਹੂੰ ਹੂੰ
ਸੋ ਤੁਸੀਂ ਉਹ ਚੀਜ਼ ਤੋਂ ਬਚ ਸਕਦੇ ਆ। ਹਮੇਸ਼ਾ ਕਿਸੇ ਨੂੰ ਆਪਣੀ ਪਰਸਨਲ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਨਾ ਦਿੱਤੀ ਜਾਵੇ।
ਲੇਕਿਨ ਨੌਜਵਾਨ ਕਿਹੜੀ ਕਿੰਨੇ ਕੁ ਏਜ ਦੇ ਨੌਜਵਾਨ ਨੇ ਜਿਹੜੇ ਤੁਸੀਂ ਡਰੱਗ ਦਾ ਜਿਸ ਤਰ੍ਹਾਂ ਦੱਸਿਆ ਕਿ ਡਰੱਗ ਦੇ ਵਿੱਚ ਫਸ ਜਾਂਦੇ ਨੇ, ਕਿੰਨੇ ਕੁ ਨੌਜਵਾਨ ਕਿਹੜੀ ਏਜ ਦੇ ਵਿੱਚ ਜਾ ਕੇ ਫਸਦੇ ਨੇ ਉੱਥੇ?
ਵੇਖੋ, ਸਾਰੀ ਏਜ ਗਰੁੱਪਸ ਦੇ ਲਗਭਗ ਜਿਹੜੇ ਆ, ਇਹ ਕੋਈ ਏਜ ਨਹੀਂ ਹੈਗੀ ਕਿ ਸਪੈਸੀਫਿਕ ਇੰਨੀ ਏਜ ਵਾਲਾ ਇਹ ਡਰੱਗਸ ਵੇਚੂਗਾ ਜਾਂ ਇੰਨੀ ਏਜ ਵਾਲੇ ਡਰੱਗ ਲਊਗਾ, ਬਟ ਮੋਸਟਲੀ ਜਿਹੜਾ ਹੁਣ ਸਟੇਟਸ ਜਿਹੜੇ ਚੱਲ ਰਹੇ ਨੇ ਜਿਹੜੀਆਂ ਪ੍ਰੋਵਿੰਸ ਦੇ ਵਿੱਚ, ਉਹ ਉਹਨਾਂ ਦੀ ਏਜ ਲਾ ਲਓ ਵੀ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਦੇ ਜਿਹੜੇ ਬੱਚੇ ਆ ਉਹ ਜ਼ਿਆਦਾ ਇਨਵੋਲਵ ਨੇ, ਕਿਉਂਕਿ ਉਹ ਵਰਕ ਪਰਮਿਟ ਤੋਂ ਬਾਅਦ ਉਹਨਾਂ ਨੂੰ ਆਪਣੀ ਪੀ ਆਰ ਲਈ ਜਾਂ ਇਹਨਾਂ ਚੀਜ਼ਾਂ ਲਈ ਇਨਵੋਲਵ ਹੋ ਰਹੇ ਨੇ, ਤਾਂ ਉਹਨਾਂ ਕੋਲ ਕੋਈ ਰਾਹ ਨਹੀਂ ਦਿਖ ਰਿਹਾ, ਤਾਂ ਫਿਰ ਉਹ ਆਪ ਤੰਗ ਹੁੰਦੇ ਨੇ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਿਹੜਾ ਡਰੱਗ ਮੈਂ ਲੈ ਕੇ ਤੁਰਿਆ ਫਿਰਦਾ ਬੈਗ 'ਚ ਪਾ ਕੇ, ਇਹਦੀ ਸਜ਼ਾ ਕਿੰਨੀ ਆ, ਜੇ ਫੜਿਆ ਜਾਊਗਾ ਤਾਂ ਮੈਨੂੰ ਮੈਂ ਕਿੰਨੇ ਚਿਰ ਲਈ ਅੰਦਰ ਠੁਕੂੰਗਾ, ਉਹ ਪਤਾ ਹੀ ਨਹੀਂ ਉਹਨਾਂ ਨੂੰ।
ਹੂੰ ਹੂੰ ਕਿੰਨਾ ਕਿੰਨੀ ਕੁ ਸਾਲ ਸਾਲਾਂ ਦੀ ਇਹ ਸਜ਼ਾ ਹੈਗੀ ਇਹਨੂੰ ਲੈ ਕੇ?
ਵੇਖੋ ਜੀ, ਇਹਦੇ ਵਿੱਚ ਜਿਹੜਾ ਡਰੱਗ ਜੇ ਤੁਹਾਡੇ ਕੋਲ ਤਗੜੇ ਲੈਵਲ 'ਤੇ ਫੜੀ ਜਾਵੇ ਡਰੱਗ, ਤਾਂ ਉਮਰ ਕੈਦ ਵੀ ਹੈਗੀ ਆ। ਇਹਦੇ ਵਿੱਚ ਫੈਂਟਾਨਿਲ ਜਿਹੜੀ ਆ, ਮੈਥਮਫੈਟਾਮੀਨ ਆ, ਕੋਕੇਨ ਆ, ਹਰ ਇੱਕ ਦੀ ਵੱਖਰੀ ਵੱਖਰੀ ਸਜ਼ਾ, ਡਿਪੈਂਡ ਕਰਦਾ ਕੁਆਂਟੀਟੀ ਤੁਹਾਡੇ ਕੋਲ ਕਿੰਨੀ ਫੜੀ ਜਾਂਦੀ ਆ।
ਲੇਕਿਨ ਪਿੱਛੇ ਜਿਹੇ ਇੱਕ ਅਫਵਾਹ ਵੀ ਸੀਗੀ ਕਿ ਅਫੀਮ ਜਿਹੜੀ ਆ ਉੱਥੇ ਵੈਲਿਡ ਹੈਗੀ ਆ, ਅਫੀਮ ਕੋਈ ਵੀ ਬੰਦਾ ਉੱਥੇ, ਜਿਸ ਤਰ੍ਹਾਂ ਕਈ ਗਾਣੇ ਵੀ ਅ, ਸਾਹਮਣੇ ਆਉਂਦੇ ਨੇ ਕਿ ਅਸੀਂ ਫਲਾਣੀ ਜਗ੍ਹਾ ਤੇ ਅਫੀਮ ਜਿਹੜੀ ਆ ਉਹ ਗਾ ਸਕਦੇ ਆ। ਕੀ ਲੱਗਦਾ ਹੈ ਕਿ ਇਹ ਗਾਣੇ ਵੀ ਪ੍ਰਭਾਵਿਤ ਕਰਦੇ ਨੇ, ਔਰ ਅਫੀਮ ਨੂੰ ਲੈ ਕੇ ਜਿਹੜੀ ਧਾਰਨਾਵਾਂ ਨੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ ਜੀ, ਵੈਨਕੂਵਰ ਜਿਹੜੇ ਸਰੀ ਓਨਟਾਰੀਓ, ਇਹਨਾਂ ਦੇ ਵਿੱਚ ਜਿਹੜੀ ਮੇਨ ਜਿਹੜੀ ਵੈਨਕੂਵਰ ਪ੍ਰੋਵਿੰਸ ਸੀ, ਇਹਦੇ ਵਿੱਚ ਕੁਝ ਪਾਇਲਟ ਪ੍ਰੋਗਰਾਮ ਚਲਾਇਆ ਸੀਗਾ ਕਿ ਜਦੋਂ ਉੱਥੇ ਡਰੱਗ ਦੀ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੋ ਗਈ ਸੀ ਨਾ, ਤਾਂ ਉਦੋਂ ਉਹਨਾਂ ਨੇ ਕੁਛ ਕੁਛ ਗ੍ਰਾਮ ਕਮਰਸ਼ੀਅਲੀ, ਕਮਰਸ਼ੀਅਲ ਨਹੀਂ, ਕੁਛ ਗ੍ਰਾਮ ਪਰਸਨਲ ਕੰਜ਼ੰਪਸ਼ਨ ਲਈ ਜਿਹੜੀ ਸੀਗੀ ਉਹ ਅਲਾਓ ਕੀਤੀ ਸੀ, ਤਾਂ ਕਿ ਕੋਈ ਮਰ ਨਾ ਜਾਵੇ ਇਹ ਚੀਜ਼ ਤੋਂ ਬਿਨਾਂ ਜਿਹੜਾ ਰਹਿ ਕੇ। ਇੱਕ ਇੱਕ ਤਰ੍ਹਾਂ ਦਾ ਉਹਨਾਂ ਨੇ ਪਾਇਲਟ ਪ੍ਰੋਗਰਾਮ ਚਲਾਇਆ ਸੀ। ਇਸ ਤੋਂ ਇਲਾਵਾ ਇਹਦੀ ਜਿਹੜੀ ਕੰਜ਼ੰਪਸ਼ਨ ਆ ਉਹ ਬੈਨ ਆ ਕੈਨੇਡਾ ਦੇ ਵਿੱਚ।
ਹੂੰ
ਪਹਿਲਾਂ ਪਹਿਲਾਂ ਜਦੋਂ ਕੈਨੇਡਾ ਨੂੰ ਨਹੀਂ ਸੀ ਪਤਾ ਵੀ ਜਿਹੜੀ ਕਾਮਨੀ ਗੋਲੀ ਆ ਕਿ ਇਹਦੇ ਵਿੱਚ ਕੁਛ, ਉਹਨਾਂ ਨੂੰ ਵੀ ਪਤਾ ਕਿ ਕਿਹੜੀ ਗੋਲੀ, ਉਦੋਂ ਨਹੀਂ ਸੀ।
ਹੂੰ
ਬਟ ਹੁਣ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਬਰਾਊਨਸ ਬਾਲ ਕਰਕੇ ਉਹਨਾਂ ਨੇ ਨਾਂ ਦਿੱਤਾ ਇਹਦਾ, ਤਾਂ ਹੁਣ ਏਅਰਪੋਰਟ ਤੋਂ ਜਦੋਂ ਤੁਸੀਂ ਕੋਈ ਵੀ ਜਣਾ ਲੈ ਕੇ ਜਾ ਰਿਹਾ, ਉਹ ਫੜਿਆ ਜਾਂਦਾ।
ਹੂੰ ਹੂੰ
ਜੇ ਉਹ ਫੜਿਆ ਜਾਵੇ, ਉਹਦੇ 'ਤੇ ਸਿੱਧਾ ਓਪੀਐਮ ਦੇ ਵਿੱਚ ਸੀ ਡੀ ਐਸ ਏ ਪਾਉਂਦੇ, ਕਿਉਂਕਿ ਉਹਦੇ ਵਿੱਚ ਓਪੀਐਮ ਆ, ਤਾਂ ਉਹ ਉਹਦੇ ਵਿੱਚ ਵੀ ਸੀਰੀਅਸ ਕ੍ਰਿਮੀਨੈਲਿਟੀ ਦੇ ਵਿੱਚ ਉਹ ਬੰਦੇ 'ਤੇ ਪਰਚਾ ਦਰਜ ਕਰ ਲੈਂਦੇ ਆ, ਅਤੇ ਜੇਕਰ ਜ਼ਿਆਦੀਆਂ ਗੋਲੀਆਂ ਫੜੀਆਂ ਜਾਂਦੀਆਂ ਵਾ ਤਾਂ ਉਹ ਉਹਦਾ ਡੈਪੋਟੇਸ਼ਨ ਦਾ ਕਾਰਨ ਵੀ ਬਣ ਸਕਦਾ।
ਹੂੰ
ਅਤੇ ਇਹ ਬਿਲਕੁਲ ਬੈਨ ਆ। ਅਤੇ ਉਸ ਤੋਂ ਬਾਅਦ ਵੇਖੋ, ਇੰਡੀਆ ਦੇ ਵਿੱਚ ਹਜੇ ਫੈਂਟਾਨਿਲ ਨਹੀਂ ਆਈ, ਜਾਂ ਮੇ ਬੀ ਆ ਗਈ ਹੋਵੇ, ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ, ਬਟ ਕੈਨੇਡਾ ਦੇ ਵਿੱਚ ਫੈਂਟਾਨਿਲ ਬਿਲਕੁਲ ਜਿਹੜੀ ਆ ਉਹ ਸੈੱਲ ਹੋ ਰਹੀ ਆ।
ਹੂੰ ਹੂੰ
ਤਾਂ ਹਰ ਕੋਈ ਜਿਹੜਾ ਹਾਰਟ ਅਟੈਕ ਨਾਲ ਉੱਥੇ ਜਿਹੜੇ ਮਰ ਰਹੇ ਨੇ ਜਾਂ ਜਿਹੜੇ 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 ਬੱਚਿਆਂ ਨੂੰ ਕੁਛ ਇਹੋ ਜਿਹੀ ਪ੍ਰੋਬਲਮ ਆ ਰਹੀ ਆ, ਉਹ ਜਿਹੜੀ ਫੈਂਟਾਨਿਲ ਦੀ ਜੇਕਰ ਤੁਸੀਂ ਸਟੱਡੀ ਕਰੋ, ਉਹਦੀ ਕੋਈ ਸਮੈਲ ਨਹੀਂ ਆ, ਕੋਈ ਕੁਛ ਨਹੀਂ ਆ, ਉਹ ਹਰ ਇੱਕ ਨਸ਼ੇ ਦੇ ਵਿੱਚ ਮਿਕਸ ਹੋ ਸਕਦੀ ਆ, ਚਾਹੇ ਉਹਨੂੰ ਕਿਸੇ ਵੀ ਨਸ਼ੇ 'ਚ ਮਿਕਸ ਕਰ ਦਿਓ।
ਹੂੰ ਹੂੰ ਕੀ ਲੱਗਦਾ ਹਾਰਟ ਅਟੈਕ ਜਿਹੜੇ ਹੋਣ ਦੇ ਨੇ ਜਿਹੜੇ ਨੌਜਵਾਨਾਂ ਦੀ, ਉਹ ਵੱਡਾ ਕਾਰਨ ਹੈ ਉਸੇ ਨੂੰ?
ਮੇਜਰ ਕਾਰਨ ਇਹ ਆ, ਫੈਂਟਾਨਿਲ ਜਿਹੜੀ ਆ ਉਹ ਮੇਜਰ ਕਾਰਨ ਇਹ ਆ, ਕਿਉਂਕਿ ਉਹ ਦਿਮਾਗ ਦਾ ਇੱਕ ਰਿਸੈਪਟਰ ਬੰਦ ਕਰ ਦਿੰਦੀ ਆ। ਜਿੰਨਾ ਨਸ਼ਾ ਕੀਤਾ ਆ, ਉਹਨਾਂ ਦਿਮਾਗ ਦੇ ਸਾਹ ਲੈਣ ਵਾਲੀ ਜਿਹੜੀ ਇੱਕ ਪ੍ਰਣਾਲੀ, ਉਹਨੂੰ ਬੰਦ ਕਰ ਦਿੰਦੀ ਆ।
ਹੂੰ ਲੇਕਿਨ ਤੁਸੀਂ ਐਜ਼ ਏ ਐਡਵੋਕੇਟ ਉੱਥੇ ਫਿਰ ਜਦੋਂ ਪ੍ਰੈਕਟਿਸ ਕਰਦੇ ਹੋ, ਜਦੋਂ ਇਸ ਤਰ੍ਹਾਂ ਦੇ ਨੌਜਵਾਨ ਸਾਹਮਣੇ ਆਉਂਦੇ ਨੇ, ਕਿੰਨਾ ਕੁ ਦਿਲ ਦੁਖਦਾ? ਤੁਸੀਂ ਵੀ ਇੱਕ ਨੌਜਵਾਨ ਹੋ, ਤੁਸੀਂ ਵੀ ਆਪਣੇ ਮਾਪੇ ਦਾ ਛੱਡ ਕੇ ਉੱਥੇ ਗਏ ਹੋਗੇ, ਵਿਦੇਸ਼ ਗਏ ਹੋਗੇ, ਕਿੰਨਾ ਕੁ ਮਨ ਦੁਖਦਾ ਜੀ ਉਹ ਪੰਜਾਬੀ ਨੂੰ ਵੇਖਦੇ ਹੋ?
ਵੇਖੋ ਜੀ, ਬਹੁਤ ਜ਼ਿਆਦਾ ਮਨ ਦੁਖਦਾ, ਇਹ ਵੇਖ ਕੇ ਦੁਖਦਾ ਵੀ ਯਾਰ ਹਜੇ ਇਹਦੀ ਉਮਰ ਕਿੰਨੀ ਆ। ਹੁਣ ਫੋਰ ਐਗਜ਼ਾਮਪਲ ਕੋਈ ਦੋ ਹਜ਼ਾਰ ਚਾਰ ਵਾਲਾ ਅੰਦਰ ਆਇਆ ਜਿਹਦੀ ਇੱਕੀ ਕੁ ਸਾਲ ਉਮਰ ਹੋਊਗੀ ਜਾਂ ਕਹਿ ਲਓ ਵੀ ਬਾਈ ਸਾਲ ਉਮਰ ਹੋਊਗੀ, ਉਸ ਤੋਂ ਬਾਅਦ ਉਹ ਬੱਚੇ 'ਤੇ ਸਜ਼ਾ ਹੋ ਜਾਂਦੀ ਉਹਨੂੰ ਅੱਠ ਸਾਲ ਦੀ, ਦਸ ਸਾਲ ਦੀ।
ਹੂੰ ਹੂੰ
ਵੇਖੋ ਵੀ ਉਹਦੇ ਜਿਹੜੇ ਕੀਮਤੀ ਜ਼ਿੰਦਗੀ ਦੇ ਦਸ ਸਾਲ ਜਿਹੜੇ ਉਹਨੇ ਕੱਟਣੇ ਸੀ, ਹੁਣ ਉਹ ਇੱਕ ਬੰਦ ਕਮਰੇ 'ਚ ਕੱਟਣੇ ਆ ਉਹਨੇ, ਉਹਦੇ 'ਚ ਉਦੋਂ ਕੋਈ ਰਿਲੀਫ ਨਹੀਂ ਆ।
ਹੂੰ ਹੂੰ ਹੂੰ
ਮੈਨੂੰ ਪਤਾ ਆ ਵੀ ਮੇਰਾ ਕੁਛ ਨਹੀਂ ਹੋਣਾ, ਤਾਂ ਵੀ ਵਿਚਾਰੇ ਦਿਨ 'ਚ ਦਸ ਦਸ ਫੋਨ ਕਰਨਗੇ, ਭਾਜੀ ਕੋਈ ਹੱਲ ਕਰ ਸਕਦੇ ਆ? ਮੈਂ ਕਹੂੰਗਾ ਵੀ ਅਸੀਂ ਸਾਡੇ ਹੱਥ ਬੱਝੇ ਹੁਣ ਕਿ ਤੂੰ ਅਸੀਂ ਟਰਾਇਲ 'ਤੇ ਜਾ ਸਕਦੇ ਹਾਂ, ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ, ਬਟ ਅਸੀਂ ਕੀ ਕੀ ਕਰ ਸਕਦੇ ਹਾਂ? ਜੋ ਤੁਹਾਡੇ ਕੋਲ ਤੁਸੀਂ ਤੁਹਾਡੇ ਕੋਲੋਂ ਸਮਾਨ ਫੜਿਆ ਗਿਆ ਆ, ਕਰਾਊਨ ਨੂੰ ਪਤਾ ਸਾਰਾ ਕੁਛ ਫਿਕਸ ਹੋ ਗਿਆ ਤੁਹਾਡਾ ਹੁਣ ਕਿ ਤੁਸੀਂ ਨਹੀਂ ਨਿਕਲ ਸਕਦੇ, ਫਿਰ ਵੀ ਕਹਿਣਗੇ ਕਿ ਭਾਜੀ ਕੁਛ ਨਾ ਕੁਛ ਸਾਨੂੰ ਕਰੋ, ਭਾਜੀ ਸਾਨੂੰ ਕੱਢੋ।
ਹੂੰ
ਫਿਰ ਅਸੀਂ ਤਾਂ ਇਹੋ ਹੀ ਕਰ ਸਕਦੇ ਹਾਂ ਵੀ ਸਾਨੂੰ ਜਦੋਂ ਵੀ ਫੋਨ ਆਉਂਦਾ ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ ਪ੍ਰੋਪਰਲੀ ਕਿ ਵੀਰ ਮੈਂ ਜਦੋਂ ਇਨੀਸ਼ੀਅਲ ਕਈ ਵਾਰੀ ਮਿਲਦੇ ਹਾਂ, ਜਦੋਂ ਅਸੀਂ ਜੇਲ੍ਹ ਦੇ ਵਿੱਚ ਅੰਦਰ ਮਿਲਣ ਜਾਂਦੇ ਹਾਂ ਉਹਨਾਂ ਨੂੰ, ਉਦੋਂ ਫਿਰ ਹੁੰਦਾ ਵੀ ਯਾਰ ਤੈਨੂੰ ਕੀ ਅੱਗ ਲੱਗੀ ਹੈ ਕਰਨ ਦੀ, ਤੂੰ ਸ਼ਰਮ ਕਰ ਕੁਛ, ਤੇਰੇ ਘਰ ਦੇ ਪਿੱਛੇ ਰੋਂਦੇ ਆ, ਤੂੰ ਕਿਹੜੇ ਭੈਣ ਚੋ ਕੰਮਾਂ 'ਚ ਪਿਆ।
ਗੁੱਸਾ ਨਹੀਂ ਚੜ੍ਹਦਾ ਕਿ ਨਾ ਥੱਪੜ ਵੀ ਲਾਏ ਜਾਣ ਦੋ ਚਾਰ? ਹੂੰ
ਉਦੋਂ ਫਿਰ ਮਨ ਦੁਖਦਾ ਵੀ ਆ, ਫਿਰ ਗਾਲਾਂ ਕੱਢਣ ਨੂੰ ਵੀ ਜੀਅ ਕਰਦਾ, ਬਟ ਫਿਰ ਸੋਚੀਦਾ ਵੀ ਚਲੋ ਫਿਰ ਉਹ ਪਹਿਲਾਂ ਹੀ ਦੁਖੀ ਬੈਠੇ ਹੁੰਦੇ ਆ, ਫਿਰ ਕਹੀਦਾ ਵੀ ਚਲੋ ਮੈਂ ਇਹ ਬਾਕੀਆਂ ਨੂੰ ਸੇਧ ਦਿੰਦਾ ਵਾਂ ਵੀ ਇਹ ਜਦੋਂ ਤੱਕ ਵਿਕਦੀ ਆ ਜਾਂ ਜਦੋਂ ਤੱਕ, ਉਦੋਂ ਬੜਾ ਵਧੀਆ ਲੱਗਦਾ ਜਦੋਂ ਪੈਸੇ ਆਉਂਦੇ ਆ ਇਹਨਾਂ ਨੂੰ ਜਿਹੜੇ ਕਮਾਉਂਦੇ ਆ, ਕਿਉਂਕਿ ਜਦੋਂ ਅਸੀਂ ਵੇਖਦੇ ਹਾਂ ਇਹਨਾਂ ਕੋਲ ਕੈਸ਼ ਵੀ ਫੜਿਆ ਜਾਂਦਾ, ਤੀਹ ਤੀਹ ਹਜ਼ਾਰ, ਪੰਜਾਹ ਪੰਜਾਹ, ਲੱਖ ਲੱਖ ਡਾਲਰ ਵੀ ਫੜਿਆ ਜਾਂਦਾ ਨਾਲ ਇਹਨਾਂ ਕੋਲ।
ਹੂੰ ਹੂੰ ਹੂੰ
ਬਟ ਜਦੋਂ ਇਹ ਫੜੇ ਜਾਂਦੇ ਆ ਨਾ, ਉਸ ਤੋਂ ਬਾਅਦ ਇਹਨਾਂ ਦੀ ਕਿਸੇ ਨਾਲ ਗੱਲ ਨਹੀਂ ਹੁੰਦੀ। ਉਸ ਤੋਂ ਬਾਅਦ ਜਿਹੜੇ ਹਾਲਾਤ ਅਸੀਂ ਵੇਖਦੇ ਆ ਨਾ, ਉਹ ਬੜੇ ਤਰਸ ਵਾਲੇ ਆ।
ਹੂੰ ਲੇਕਿਨ ਲਾਅ ਕੀ ਕਹਿੰਦਾ ਕੈਨੇਡਾ ਦਾ ਹੁਣ? ਲਾਅ ਕੀ ਕਹਿੰਦਾ ਹੈ? ਕਿਉਂਕਿ ਜ- ਜੇਕਰ ਅ, ਕੈਨੇਡਾ ਦੀ ਗੱਲ ਕੀਤੀ ਜਾਵੇ, ਬਹੁਤ ਸਖਤ ਹੋ ਰਿਹਾ ਵਾ। ਜਸਟਿਨ ਟਰੂਡੋ ਨੇ ਇਸ ਤੋਂ ਬਾਅਦ ਬਹੁਤ ਸਾਰੇ ਚੇਂਜਸ ਵੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਕੀ ਹੁਣ ਹੁਣ ਲਾਅ ਕੀ ਕਹਿੰਦਾ ਉੱਥੇ?
ਹੁਣ ਲੋ ਵੇਖੋ ਜੀ, ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਲਾਅ 'ਚ ਸਖਤੀ ਕੀਤੀ। ਉਹਨਾਂ ਨੇ ਕੁਛ ਪਰਸੈਂਟ, ਜੇਕਰ ਅਸੀਂ ਇਮੀਗ੍ਰੇਸ਼ਨ ਦੀ ਗੱਲ ਕਰੀਏ, ਨਸ਼ਿਆਂ ਬਾਰੇ ਬਾਅਦ 'ਚ ਕਰਾਂਗੇ, ਇਮੀਗ੍ਰੇਸ਼ਨ ਦੇ ਵਿੱਚ ਉਹਨਾਂ ਨੇ ਕੁਛ ਪਰਸੈਂਟ ਕੈਪ ਲਾਉਣੇ ਸ਼ੁਰੂ ਕਰਤੇ ਆ ਕਿ ਸਟ ਸਟੱਡੀ ਵੀਜ਼ੇ 'ਤੇ ਇੰਨੇ ਪਰਸੈਂਟ ਕੈਪ, ਪੀ ਆਰ 'ਤੇ ਇੰਨੇ ਪਰਸੈਂਟ ਕੈਪ ਲਾ ਦਾਂਗੇ, ਟੂਰਿਸਟ ਵੀਜ਼ੇ ਅਸੀਂ ਇੰਨੇ ਪਰਸੈਂਟ ਕੈਪ ਲਾ ਦਾਂਗੇ ਕਿ ਜਿਹੜੀ ਆਲਰੇਡੀ ਸਾਡੇ ਕੋਲ ਪਾਪੂਲੇਸ਼ਨ ਉੱਤੇ ਹੈਗੀ, ਅਸੀਂ ਇਹਨੂੰ ਪਹਿਲਾਂ ਐਡਜਸਟ ਕਰੀਏ।
ਹੂੰ ਹੂੰ
ਕੈਨੇਡਾ ਦਾ ਆਲਵੇਜ਼ ਹੁੰਦਾ ਵਾ ਕਿ ਇੰਨੇ ਪਰਸੈਂਟ ਪਾਪੂਲੇਸ਼ਨ ਦਾ ਇੰਨੇ ਪਰਸੈਂਟ ਜਿਹੜਾ ਅਸੀਂ ਬਾਹਰੋਂ ਮੰਗਾ ਕੇ ਪੱਕੇ ਕਰਨੇ ਆ।
ਹੂੰ
ਜਦੋਂ ਉਹਨਾਂ ਦੀ ਰੇਸ਼ੋ ਖਰਾਬ ਹੋ ਜਾਂਦੀ ਹੈ, ਫਿਰ ਉਹ ਰੇਸ਼ੋ ਨੂੰ ਸਹੀ ਕਰਨ ਲਈ ਕੁਛ ਟਾਈਮ ਲਈ ਉਹ ਚੀਜ਼ਾਂ ਬੰਦ ਕਰ ਦਿੰਦੇ ਨੇ।
ਹੂੰ
ਜਦੋਂ ਫਿਰ ਦੁਬਾਰਾ ਸਭ ਕੁਝ ਨਾਰਮਲ ਹੋ ਗਿਆ, ਉਹ ਫਿਰ ਖੋਲ੍ਹ ਦਿੰਦੇ ਨੇ।
ਤਾਂ ਉਹ ਹੁਣ ਉਹਨਾਂ ਨੇ ਜਿਹੜੀ ਆ ਇਮੀਗ੍ਰੇਸ਼ਨ ਜਿਹੜੀ ਆ ਸਲੋਲੀ ਬੰਦ ਕੀਤੀ ਹੈ, ਤਾਂ ਕਿ ਅਗਲੇ ਤਿੰਨ ਚਾਰ ਦੋ ਹਜ਼ਾਰ ਸਤਾਈ ਤੱਕ ਜਾਂ ਪੱਚੀ ਤੋਂ ਸਤਾਈ ਦੇ ਵਿੱਚ ਜਿਹੜਾ ਉੱਥੇ ਜੋ ਵੀ ਚੱਲ ਰਿਹਾ ਇਹ ਪੱਕੇ ਹੋ ਜਾਣ, ਸਟ੍ਰੀਮਲਾਈਨ ਕੰਮ ਹੋ ਜਾਏ, ਫਿਰ ਇਹ ਹੌਲੀ ਹੌਲੀ ਦੁਬਾਰਾ ਖੋਲ੍ਹਣਗੇ।
ਲੇਕਿਨ ਲਾਅ ਕੀ ਕਹਿੰਦਾ ਤੁਹਾਡੇ ਹੁਣ ਜਿਹੜਾ ਇਹਨਾਂ ਨੂੰ ਲੈ ਕੇ, ਚੇਂਜਸ ਨੂੰ ਲੈ ਕੇ ਲਾਅ ਕੀ ਕਹਿੰਦਾ ਹੈ ਕਿ ਠੀਕ ਹੈ, ਜਿਹੜੇ ਲੋਕ ਅ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਟ੍ਰੀਮ ਲਾਈਨ ਸੈੱਟ ਕਰਨ ਵਾਸਤੇ ਸਭ ਕੁਝ ਕੀਤਾ ਜਾ ਰਿਹਾ, ਲਾਅ ਕੀ ਕਹਿੰਦਾ ਇਸ ਚੀਜ਼ ਨੂੰ ਲੈ ਕੇ?
ਹਾਂਜੀ, ਵੇਖੋ ਜੀ, ਜਿਹੜਾ ਲਾਅ ਦਾ ਇੱਕ ਪ੍ਰੋਸੀਜਰ ਆ ਉਹ ਇਹਦੇ ਨਾਲੋਂ ਡਿਫਰੈਂਟ ਆ। ਜਿਹੜੀਆਂ ਇਹ I R C C ਦੇ ਜਿਹੜੀਆਂ ਰੈਗੂਲੇਟਰੀ ਬਾਡੀਜ਼ ਨੇ, ਉਹਨਾਂ ਨੂੰ ਇਹ ਪਾਵਰ ਦਿੱਤੀ ਗਈ ਹੈ ਕਿ ਤੁਸੀਂ ਜੋ ਵੀ ਕਾਨੂੰਨ ਤੁਹਾਨੂੰ ਸਹੀ ਲੱਗਦਾ ਵਾ, ਤੁਸੀਂ ਆਪਣੇ ਤਹਿਤ, ਕਿਉਂਕਿ ਉਹਨਾਂ ਦੀ ਜਿਹੜੀ ਆ ਉਹ ਆਪਣੇ ਤਹਿਤ ਜਿਹੜੀਆਂ ਬਾਡੀਜ਼ ਆ ਉਹ ਆਪਣੀਆਂ ਇੱਕ ਰੈਗੂਲੇਸ਼ਨਸ ਬਣਾ ਸਕਦੇ ਆ ਤੇ ਉਹ ਉਹਨੂੰ ਚੀਜ਼ਾਂ ਨੂੰ ਅਮੈਂਡ ਕਰ ਸਕਦੇ ਆ। ਲਾਅ ਦਾ ਕੰਮ ਆ ਕਿ ਕੋਈ ਇਹੋ ਜਿਹਾ ਪ੍ਰੋਵੀਜ਼ਨ ਨਹੀਂ ਬਣਾ ਦੇਣਾ ਜਿਹੜਾ ਬਿਲਕੁਲ ਹੀ ਖਿਲਾਫ ਹੋਵੇ ਕਿਸੇ ਚੀਜ਼ ਦੇ, ਜਿਹੜਾ ਫੰਡਾਮੈਂਟਲ ਰਾਈਟਸ ਦੇ ਖਿਲਾਫ। ਉਹ ਜੇਕਰ ਕੋਈ ਟ੍ਰਿਬਿਊਨਲ ਕੋਈ ਇਹੋ ਜਿਹਾ ਰੂਲਸ ਪਾਸ ਕਰਦੀ ਆ ਤਾਂ ਉਹਦੇ ਵਿੱਚ ਲਾਅ ਆ ਕੇ ਦੇਖਦੀ ਆ ਵੀ ਇਹ ਜਿਹੜੀ ਚੀਜ਼ ਆ ਅਲਟਰਾ ਵਾਇਰਸ ਆ, ਕਿ ਇਹ ਚੀਜ਼ ਗਲਤ ਆ, ਸਹੀ ਬੰਨੇ ਨਹੀਂ ਜਾ ਰਹੀ, ਫਿਰ ਉਹਨੂੰ ਉਹਨੂੰ ਕਾਨੂੰਨ ਜਿਹੜਾ ਆ, ਜਿਹੜੀ ਜਿਹੜੇ ਕੋਰਟਸ ਆ ਉਹ ਚੀਜ਼ ਨੂੰ ਬੰਦ ਕਰ ਦਿੰਦੇ ਨੇ ਵੀ ਇਹ ਸਹੀ ਨਹੀਂ ਹੈਗਾ।
ਹੂੰ
ਬਟ ਇਸ ਤੋਂ ਇਲਾਵਾ ਜਿਹੜਾ ਉਹਨਾਂ ਨੂੰ ਜੋ ਵੀ ਰੂਲਸ ਸਹੀ ਲੱਗਦੇ ਨੇ ਉਹ ਆਪਣਾ ਰੂਲਸ ਜਿਹੜੇ ਬਣਾ ਸਕਦੇ ਆ।
ਲੇਕਿਨ ਇਹ 'ਚ ਇੱਕ ਹੋਰ ਸਵਾਲ ਮੇਰਾ ਬੜਾ ਇੰਪੋਰਟੈਂਟ ਹੈ। ਅਕਸਰ ਹੀ ਸਾਡੀਆਂ ਅ, ਬੇਟੀਆਂ ਵੀ ਬਹੁਤ ਵਿਦੇਸ਼ ਜਾਂਦੀਆਂ ਨੇ, ਕੈਨੇਡਾ ਵੱਲ ਸਾਰਿਆਂ ਦਾ ਰੁੱਖ ਹੁੰਦਾ ਹੈ। ਉੱਥੇ ਉਹਨਾਂ ਦੀ ਕਿੰਨੀ ਕੁ ਰੇਸ਼ੋ ਹੈ ਇਸ ਸਾਰੇ ਅ, ਜਿਹੜਾ ਨੈਕਸਸ ਦੇ ਵਿੱਚ, ਕਿੰਨਾ ਕੁ ਕਿੰਨੀ ਕੁ ਰੇਸ਼ੋ ਨਜ਼ਰ ਆਉਂਦੀ ਤੁਹਾਨੂੰ?
ਨਹੀਂ ਜੀ, ਉੱਥੇ ਜਿਹੜੀਆਂ ਲੜਕੀਆਂ ਨੇ ਇਹਨਾਂ ਦੀ ਇਹਦੇ ਵਿੱਚ ਕੋਈ ਰੇਸ਼ੋ ਨਹੀਂ। ਮੈਂ ਹਜੇ ਤੱਕ ਕੋਈ ਇਹਨਾਂ ਦਾ ਜਿਹੜਾ ਆ, ਮੈਨੂੰ ਜਿੰਨਾ ਚਿਰ ਵੀ ਹੋਇਆ ਕੰਮ ਕਰਦੇ ਨੂੰ, ਮੈਂ ਇਸ ਚੀਜ਼ ਦੇ ਵਿੱਚ ਨਹੀਂ ਵੇਖਿਆ। ਹਾਂ, ਡੋਮੈਸਟਿਕ ਵਾਇਲੈਂਸ ਦੇ ਕੇਸਿਸ ਦੇ ਵਿੱਚ ਜਿਹੜਾ ਆ ਉਹ ਲੜਕੀਆਂ ਵੱਲੋਂ ਜਿਹੜਾ ਆ ਉਹ ਉਹਨਾਂ 'ਚੋਂ ਇਨਵੋਲਵਮੈਂਟ ਨੇ, ਕਿਉਂਕਿ ਡੋਮੈਸਟਿਕ ਵਾਇਲੈਂਸ ਇੱਕ ਟੋਪਿਕ ਹੀ ਆ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਹੈ ਕਿ ਉਹ ਜਿਹੜੀਆਂ ਵਿਚਾਰੀਆਂ ਆਪਣੇ ਜਿਹੜੇ ਉਹਨਾਂ ਦੇ ਅਡਿਕਟਡ ਹਸਬੈਂਡ ਨੇ ਸ਼ਰਾਬ ਦੇ ਜਾਂ ਨਸ਼ੇ ਦੇ, ਉਹ ਜਦੋਂ ਉਹਨਾਂ ਨੂੰ ਮਾਰਕੁੱਟ ਕਰਦੇ ਆ ਤਾਂ ਉਦੋਂ ਫਿਰ ਉਹ ਕੇਸਿਸ ਦੇ ਵਿੱਚ ਜਿਹੜੀਆਂ ਲੜਕੀਆਂ ਇਨਵੋਲਵ ਨੇ, ਪਰ ਡਰੱਗਸ ਵਾਲੇ ਕੇਸਿਸ ਦੇ ਵਿੱਚ ਜਿਹੜਾ ਆ ਉਹ ਨਹੀਂ, ਬਿਲਕੁਲ ਵੀ ਇਨਵੋਲਵਮੈਂਟ ਇਹਨਾਂ ਦੀ ਨਹੀਂ ਹੈਗੀ।
ਲੇਕਿਨ ਅ, ਹੁਣ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਹੁਣ ਕੀ ਅਪੀਲ ਕਰਨਾ ਚਾਹੋਗੇ ਐਜ਼ ਅ ਲਾਇਰ? ਜੇਕਰ ਤੁਹਾਨੂੰ ਸੰਪਰਕ ਵੀ ਕਰਨਾ ਪਵੇ, ਉਹਨਾਂ ਨੇ ਕਿਸ ਤਰ੍ਹਾਂ ਸੰਪਰਕ ਕਰਨ ਤੇ ਔਰ ਉਹਨਾਂ ਨੂੰ ਕੀ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਆਪਣੇ ਰਾਹੀਂ?
ਵੇਖੋ ਜੀ, ਉਹਨਾਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇਕਰ ਉਹਨਾਂ ਨੇ ਆਪਣਾ ਕੁਛ ਕੈਨੇਡਾ ਦੇ ਵਿੱਚ ਜਾਣ ਦੀ ਪਲੈਨਿੰਗ ਕੀਤੀ ਹੋਈ ਆ, ਬਿਲਕੁਲ ਵਧੀਆ ਇੱਕ ਕੰਟਰੀ ਹੈ, ਤੁਸੀਂ ਜਾ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਇੱਕ ਸਹੀ ਤਰੀਕੇ ਨਾਲ ਸਟਰੀਮਲਾਈਨ ਕਰਕੇ ਕਿ ਮੇਰਾ ਅਗਲੇ ਪੰਜ ਸਾਲ ਦਾ ਵਿਜ਼ਨ ਕੀ ਹੋਊਗਾ, ਤੁਸੀਂ ਕਿਹੜੀ ਸਟੱਡੀ ਲੈ ਸਕਦੇ ਆ, ਉਹਦੇ ਰਿਲੇਟਡ ਮੈਨੂੰ ਕੀ ਜੋਬ ਮਿਲ ਸਕਦੀ ਹੈ, ਉਹਦੇ ਰਿਲੇਟਡ ਮੈਨੂੰ ਅਗਾਂਹ ਪੀ ਆਰ ਮਿਲ ਕੇ ਉਸ ਤੋਂ ਬਾਅਦ ਵੀ ਮੈਂ ਆਪਣੀ ਲਾਈਫ ਕਿੱਦਾਂ ਸਪੈਂਡ ਕਰ ਸਕਦਾ, ਉਹ ਚੀਜ਼ ਨੂੰ ਪਹਿਲਾਂ ਬੈਠ ਕੇ ਐਨਾਲਾਈਜ਼ ਕਰਕੇ ਫਿਰ ਤੁਸੀਂ ਕੈਨੇਡਾ ਵੱਲ ਰੁੱਖ ਕਰੋ।
ਹੂੰ ਹੂੰ
ਇਹ ਨਹੀਂ ਵੀ ਮੈਂ ਜਸਟ ਉੱਥੇ ਪਹੁੰਚ ਜਾਂ, ਕਿਉਂਕਿ ਜੇ ਤੁਸੀਂ ਇਹ ਮਾਈਂਡਸੈਟ ਲੈ ਕੇ ਜਾਓਗੇ ਵੀ ਮੈਂ ਉੱਥੇ ਬਸ ਪਹੁੰਚ ਜਾਂ, ਉਸ ਤੋਂ ਬਾਅਦ ਜਿਹੜੀ ਪਰੇਸ਼ਾਨੀ ਆਊਗੀ ਉਹ ਤੁਸੀਂ ਉਹਨੂੰ ਸਹੀ ਨਹੀਂ ਕਰ ਸਕਦੇ।
ਹੂੰ ਬਿਲਕੁਲ ਬਿਲਕੁਲ ਉਸ ਮੁਸ਼ਕਲਾਤਾਂ ਨੂੰ ਜਿਹੜਾ ਸਹੀ ਨਹੀਂ ਕੀਤਾ ਜਾ ਸਕਦਾ। ਲੇਕਿਨ ਪੰਜਾਬ ਦਾ ਨੌਜਵਾਨ ਅਕਸਰ ਹੀ ਆਪਣੇ ਬਿਹਤਰ ਭਵਿੱਖ ਲਈ ਵਿਦੇਸ਼ ਵੱਲ ਰੁੱਖ ਕਰਦਾ ਹੈ, ਲੇਕਿਨ ਉੱਥੇ ਜਾ ਕੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲਾਮਤਾਂ ਦੇ ਵਿੱਚ ਫਸ ਜਾਂਦਾ। ਜਦੋਂ ਉਸ ਕੇਸਾਂ ਦੇ ਵਿੱਚ ਉਹ ਫਸਦਾ ਹੈ ਤੇ ਉਸ ਨੂੰ ਬਾਹਰ ਨਿਕਲਣ ਵਾਸਤੇ ਸਮਾਂ ਵੀ ਨਹੀਂ ਮਿਲ ਪਾਉਂਦਾ। ਲੇਕਿਨ ਲਗਾਤਾਰ ਹੀ ਜਿਸ ਤਰ੍ਹਾਂ ਪੰਜਾਬ ਚੰਗੀ ਤਰ੍ਹਾਂ ਅ, ਜੋ ਨਸ਼ੇ ਦੇ ਵਿੱਚ ਗਰਕ ਹੋ ਚੁੱਕਾ ਹੈ, ਉਸੇ ਤਰ੍ਹਾਂ ਹੀ ਕੈਨੇਡਾ ਦੇ ਵਿੱਚ ਵੀ ਨਸ਼ਾ ਤਾਂ ਬਹੁਤ ਹੈ, ਲੇਕਿਨ ਉੱਥੇ ਦੇ ਲਾਅ ਜਿਹੜੇ ਨੇ ਉਹ ਜ਼ਰੂਰ ਖਤਰਨਾਕ ਨਜ਼ਰ ਆਉਂਦੇ ਨੇ, ਜਿਸ ਤੋਂ ਬਾਅਦ ਬਹੁਤ ਸਾਰੇ ਨੌਜਵਾਨਾਂ ਨੂੰ ਭਾਰੀ ਪਨਿਸ਼ਮੈਂਟ ਜਿਹੜੀ ਹੈ ਉਹ ਵੀ ਮਿਲਦੀ ਹੋਈ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ, ਜੇਕਰ ਤੁਸੀਂ ਆਪਣਾ ਚੰਗਾ ਭਵਿੱਖ ਵਿਦੇਸ਼ ਦੀ ਧਰਤੀ ਤੇ ਵੇਖਣਾ ਚਾਹੁੰਦੇ ਹੋ ਜਾਂ ਆਪਣਾ ਪਰਿਵਾਰ ਜਿਹੜਾ ਹੈ ਉਹ ਚੰਗੇ ਢੰਗ ਨਾਲ ਉੱਥੇ ਵਸਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਕੰਟਰੀ ਦੇ ਉਸ ਜਗ੍ਹਾ ਦੇ ਮੁਤਾਬਕ ਹੀ ਆਪਣਾ ਜਿਹੜਾ ਹੈ ਸਿਚੁਏਸ਼ਨ ਜਿਹੜੀ ਨਾ ਅਡੋਪਟ ਕਰਨੀਆਂ ਪੈਣਗੀਆਂ। ਲੇਕਿਨ ਜੇਕਰ ਤੁਸੀਂ ਕੁਝ ਗਲਤ ਕਰਦੇ ਹੋ ਤੇ ਉਸ ਦੀ ਪਨਿਸ਼ਮੈਂਟ ਜ਼ਰੂਰ ਤੁਹਾਨੂੰ ਮਿਲਦੀ ਹੋਈ ਨਜ਼ਰ ਆਏਗੀ। ਲੇਕਿਨ ਦੂਸਰੇ ਪਾਸੇ ਪੰਜਾਬ ਦਾ ਨੌਜਵਾਨ ਜੇਕਰ ਪੰਜਾਬ ਦੇ ਵਿੱਚ ਬੇਰੁਜ਼ਗਾਰ ਹੈ ਤੇ ਵਿਦੇਸ਼ 'ਚ ਜਾ ਕੇ ਵੀ ਬੇਰੁਜ਼ਗਾਰ ਨਜ਼ਰ ਆਉਂਦਾ, ਜਿਸ ਕਰਕੇ ਉਹਨਾਂ ਨੂੰ ਕਈ ਇਸ ਤਰ੍ਹਾਂ ਦੀਆਂ ਸਿਚੁਏਸ਼ਨ ਸਾਹਮਣੇ ਕਰਨਾ ਅ, ਸਾਹਮਣਾ ਕਰਨਾ ਪੈਂਦਾ ਹੈ, ਜਿਸ ਵਿੱਚ ਉਹਨਾਂ ਨੂੰ ਕਈ ਸਮੇਂ ਤੱਕ ਜਿਹੜਾ ਹੈ ਜੇਲ੍ਹ 'ਚ ਵੀ ਰਹਿਣਾ ਪੈਂਦਾ ਹੈ। ਲੇਕਿਨ ਇਸ ਦਾ ਸਾਰਥਿਕ ਹੱਲ ਇਹੀ ਹੈ ਕਿ ਤੁਸੀਂ ਆਪਣੇ ਪੰਜ ਸਾਲ ਦਾ ਸਾਰਾ ਰੂਟ ਪਲਾਨ ਤਿਆਰ ਕਰਨ ਤੋਂ ਬਾਅਦ ਹੀ ਵਿਦੇਸ਼ ਵੱਲ ਰੁਖ ਕਰੋ, ਨਹੀਂ ਤਾਂ ਤੁਸੀਂ ਵੀ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।